ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਨਾਮ ਅਭਿਆਸਿਓ, ਜੋ ਵਿਚਾਰ ਹੈ ਉਹ ਗੁਰਬਾਣੀ ਦੀ ਵੀ ਜ਼ਰੂਰੀ ਹੈ ਤੇ ਨਾਮ ਜਪਣਾ, ਸਿਮਰਨ ਕਰਨਾ, ਸਹਿਜ ਵਿੱਚ ਰਹਿਣਾ, ਸੰਗਤ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜਾ ਆਪਾਂ ਸਿਮਰਨ ਕਰਨਾ ਹੈ ਨਾ, ਘੱਟੋ ਘੱਟ ਨਹੀਂ ਤਾਂ ਪਹਿਲਾਂ ਹੁਣ ਕਈ ਜੀਵ ਜਦੋਂ ਸ਼ੁਰੂ ਕਰਦੇ ਆ, ਉਹ ਕੋਈ ਪੰਜ ਮਿੰਟ ਤੋਂ ਸ਼ੁਰੂ ਕਰਦਾ, ਕੋਈ ਦਸ ਮਿੰਟ ਤੋਂ ਸ਼ੁਰੂ ਕਰਦਾ, ਕੋਈ ਦੋ ਵੇਲੇ ਕਰਦਾ, ਕੋਈ ਤਿੰਨ ਵੇਲੇ ਵੀ ਕਰ ਲੈਂਦੇ ਨੇ। ਪਰ ਹੌਲੀ ਹੌਲੀ ਆਪਾਂ ਇਸ ਸਿਮਰਨ ਨੂੰ ਉੱਥੇ ਤੱਕ ਲੈ ਕੇ ਜਾਣਾ ਜਦ ਤੱਕ ਸਾਡੇ ਫੁਰਨੇ ਰੁਕਣੇ ਸ਼ੁਰੂ ਨਹੀਂ ਹੋ ਜਾਂਦੇ, ਖਤਮ ਨਹੀਂ ਹੋ ਜਾਂਦੇ। ਇਹਦੇ ਵਿੱਚ ਇਹ ਨਹੀਂ ਹੈ ਕਿ ਆਪਾਂ ਕੰਮਕਾਰ ਛੱਡ ਦੇਣਾ, ਕੰਮਕਾਰ ਵੀ ਆਪਾਂ ਆਪਣਾ ਜਾਰੀ ਰੱਖਣਾ। ਉਹ ਵੀ ਕੰਮ ਹੈ, ਇਹ ਵੀ ਕੰਮ ਹੈ। ਉਹ ਇੱਥੇ ਵਾਸਤੇ ਹੈ, ਸਵਾਸ ਰਹਿੰਦੇ ਰਹਿੰਦੇ, ਤੇ ਜਿਹੜਾ ਸਿਮਰਨ ਦਾ ਹੈ ਉਹ ਇੱਥੇ ਵਾਸਤੇ ਵੀ ਹੈ ਤੇ ਅੱਗੇ ਵਾਸਤੇ ਵੀ ਹੈ। ਪਰ ਇਹਦੇ ਵਿੱਚ ਜਿਹੜਾ ਤੁਹਾਨੂੰ ਸੌਖਾ ਸਮਾਂ ਲੱਗਦਾ ਉਹ ਬਣਾ ਲਓ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਵਿਚਾਰ ਆਈ ਜਾਣਗੇ ਅਸੀਂ ਅੱਗੇ ਨਹੀਂ ਪਹੁੰਚ ਸਕਦੇ। ਇਸ ਕਰਕੇ ਸਿਮਰਨ ਓਨਾ ਸਮਾਂ ਕਰਨਾ ਆ ਜਦ ਤੱਕ ਮਨ ਵਿਚਾਰ ਰਹਿਤ ਹੋ ਕੇ ਬੈਠ ਨਹੀਂ ਜਾਂਦਾ, ਇਹ ਸੁਣਦਾ ਨਹੀਂ ਆਪਣੇ ਆਪ ਨੂੰ। ਬਹੁਤ ਸਾਰੇ ਜੀਵ ਜੋ ਨਵੇਂ ਲੱਗਦੇ ਆ ਉਹ ਕਮੈਂਟ ਕਰਦੇ ਆ, ਸਵਾਲ ਪੁੱਛਦੇ ਆ ਕਿ ਜਦੋਂ ਅੰਦਰ ਨੂੰ ਸਵਾਸ ਖਿੱਚਦੇ ਆ ਤਾਂ ਵਾਹੇ ਕਹਿ ਨਹੀਂ ਹੁੰਦਾ। ਉਹ ਕਿਸ ਤਰੀਕੇ ਕਰਦੇ ਆ? ਜਦੋਂ ਗੁਰਮੁਖ ਸਮਝਾਉਂਦੇ ਆ ਨਾ ਕਿ ਸਵਾਸ ਗਰਾਸ ਆਪਾਂ ਜਪਣਾ, ਜਦੋਂ ਸਵਾਸ ਅੰਦਰ ਜਾਂਦਾ ਤਾਂ ਆਪਾਂ ਵਾਹੇ ਕਹਿਣਾ। ਕਈ ਜੀਵ ਬੋਲਦੇ ਨਹੀਂ ਹੈ, ਆਪਾਂ ਬੋਲ ਕੇ ਕਰਨਾ ਆ, ਜਿਵੇਂ ਬੋਲਿਆ ਵਾਹ ਗੁਰੂ। ਪਰ ਕਈ ਜੀਵ ਕੀ ਕਰਦੇ ਆ, ਉਹ ਅੰਦਰ ਨੂੰ ਵਾਹ ਗੁਰੂ ਵਾਹ ਗੁਰੂ ਇਸ ਤਰੀਕੇ ਕਰਦੇ। ਇਹ ਸਾਸ ਸਾਸ ਦੀ ਵਿਧੀ ਆ, ਸਾਹ ਨੂੰ ਵੇਖਣ ਦੀ ਲੋੜ ਨਹੀਂ ਹੈ। ਜਦੋਂ ਆਪਣੇ ਆਪ ਹੀ ਵਾਹੇ ਕਹਿ ਹੋ ਗਿਆ, ਗੁਰੂ ਕਹਿ ਹੋ ਗਿਆ, ਇਹ ਆਪਣੇ ਆਪ ਇਹਦੀ ਪ੍ਰਕਿਰਿਆ ਚੱਲੀ ਜਾਣੀ। ਜੇ ਇੱਦਾਂ ਨਹੀਂ ਤਾਂ ਸਿਰਫ ਤੁਸੀਂ ਆਪਣੀ ਆਵਾਜ਼ ਨੂੰ ਸੁਣੀ ਜਾਓ, ਜੋ ਕਿ ਗੁਰਬਾਣੀ ਦੇ ਵਿੱਚ ਤਰੀਕਾ ਦੱਸਿਆ ਹੈ ਕਿ ਧੁਨ ਮੈਂ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਸਵਾਸ ਸਾਡੇ ਰੋਕਿਆਂ ਰੁਕਣ ਨਹੀਂ ਲੱਗੇ। ਜੋ ਆਪਾਂ ਬੋਲਣਾ ਆ ਧਿਆਨ ਉਹਦੇ ਵਿੱਚ ਰੱਖਣਾ ਹੈ, ਸਵਾਸ ਆਪਣੇ ਆਪ ਚੱਲੀ ਜਾਣੇ। ਹੁਣ ਆਪਾਂ ਨੂੰ ਤਾਂ ਗੁਰੂ ਸਾਹਿਬ ਜੀ ਇਹੀ ਕਹਿੰਦੇ ਨੇ, ਗਾਵੀਏ ਸੁਣੀਏ ਮਨ ਰੱਖੀਏ ਭਾਉ। ਬਸ ਆਪਾਂ ਤਾਂ ਵਾਹਿਗੁਰੂ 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 ਬਸ ਆਪਣੇ ਆਪ ਚੱਲੀ ਜਾਣਾ। ਆਪਣੇ ਆਪ ਹੀ ਤੁਸੀਂ ਵੇਖੋਗੇ ਕਿ ਜਦੋਂ ਆਪਾਂ ਵਾਹੇ ਕਹਿੰਦੇ ਆ, ਪੇਟ ਥੋੜ੍ਹਾ ਜਿਹਾ ਪਿੱਛੇ ਨੂੰ ਹੁੰਦਾ, ਜਦੋਂ ਪੇਟ ਸਾਡਾ ਝਟਕੇ ਜਿਹੇ ਦੇ ਨਾਲ ਅੰਦਰ ਨੂੰ ਹੁੰਦਾ, ਜਦੋਂ ਆਪਾਂ ਥੋੜ੍ਹਾ ਉੱਚੀ ਸਿਮਰਨ ਕਰਦੇ, ਤੇਜ਼ ਕਰਦੇ ਹਾਂ ਨਾ, ਵਾਹਿਗੁਰੂ ਵਾਹਿਗੁਰੂ, ਇਹਦੇ ਨਾਲ ਬ੍ਰਹਮ ਅਗਨ ਪੈਦਾ ਹੁੰਦੀ। ਕਈ ਜੀਵਾਂ ਦੇ ਨਾਭੀ ਦੇ ਉੱਤੇ ਬ੍ਰਹਮ ਅਗਨ ਦਾ ਪ੍ਰਕਾਸ਼ ਵੀ ਪੈਦਾ ਹੋ ਜਾਂਦਾ। ਉੱਥੇ ਜਾ ਕੇ ਮਨ ਉਸ ਪ੍ਰਕਾਸ਼ ਨੂੰ ਵੇਖ ਲੈਂਦਾ। ਇਹ ਜੋ ਬ੍ਰਹਮ ਅਗਨ ਆ, ਇਹ ਪੈਦਾ ਹੋਣ ਦੇ ਨਾਲ ਜਿਹੜਾ ਆਪਣਾ ਸਰੀਰ ਆ ਨਾ, ਉਹ ਐਕਟਿਵ ਰਹਿੰਦਾ, ਚੁਸਤ ਫੁਸਤ ਰਹਿੰਦਾ, ਕਿਉਂਕਿ ਬ੍ਰਹਮ ਅਗਨ ਜੋ ਹੈ ਉਹ ਮਾਲਕ ਨੇ ਇਸ ਕਰਕੇ ਜੀਵਾਂ ਦੇ ਅੰਦਰ ਪਾਈ ਹੈ ਕਿ ਇਹਨੂੰ ਆਪਾਂ ਪ੍ਰਗਟ ਕਰਦੇ ਰਹੀਏ ਤੇ ਆਪਾਂ ਐਕਟਿਵ ਰਹੀਏ। ਹੁਣ ਇਹ ਚੀਜ਼ਾਂ ਅਲੋਪ ਹੋ ਗਈਆਂ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਇਹਨਾਂ ਚੀਜ਼ਾਂ ਨੂੰ ਕਰਦੇ ਰਹੇ। ਹੁਣ ਇਹ ਬ੍ਰਹਮ ਅਗਨ ਪੈਦਾ ਹੋਣ ਦੇ ਨਾਲ ਕਈ ਬਿਮਾਰੀਆਂ ਅੰਦਰੋਂ ਅੰਦਰ ਹੀ ਸੜ ਜਾਂਦੀਆਂ, ਸਰੀਰ ਤੰਦਰੁਸਤ ਹੋ ਜਾਂਦਾ, ਰਾਜੀ ਹੋ ਜਾਂਦਾ ਸਰੀਰ। ਕੋਈ ਰੋਗ ਆ ਸੈੱਟ ਨਹੀਂ ਹੋ ਰਿਹਾ, ਬਹੁਤ ਡਾਕਟਰਾਂ ਨੂੰ ਦਿਖਾਇਆ, ਬ੍ਰਹਮ ਅਗਨ ਪੈਦਾ ਹੋਣ ਦੇ ਨਾਲ ਹੀ ਠੀਕ ਹੋਣਾ ਸ਼ੁਰੂ ਹੋ ਜਾਂਦਾ, ਰਿਕਵਰੀ ਹੋ ਜਾਂਦੀ ਆ। ਤੇ ਮਨ ਦੀਆਂ ਤ੍ਰਿਸ਼ਨਾਵਾਂ ਵੀ ਸ਼ਾਂਤ ਹੁੰਦੀਆਂ, ਜੋ ਮਾਇਆ ਦੇ ਵਿਚਾਰ ਆ ਉਹ ਸੜ ਜਾਂਦੇ ਆ। ਜਦੋਂ ਇਹ ਬ੍ਰਹਮ ਅਗਨ ਪੈਦਾ ਹੁੰਦੀ ਆ ਤਾਂ ਜੋ ਦੂਤਾਂ ਦਾ ਜ਼ੋਰ ਆ ਨਾ, ਉਹ ਵੀ ਘੱਟ ਜਾਂਦਾ, ਮਨ ਫ੍ਰੀ ਹੋ ਜਾਂਦਾ ਵਿਚਾਰਾਂ ਤੋਂ। ਹੁਣ ਇਸ ਸੰਸਾਰ ਦੇ ਉੱਤੇ ਅਸੀਂ ਧਰਮੀ ਤਾਂ ਅਖਵਾਉਂਦੇ ਹਾਂ, ਪਰ ਅਸੀਂ ਇਹ ਜੋ ਸਾਡਾ ਤਨ ਆ, ਇਹਦੇ ਵੱਲੋਂ ਅਸੀਂ ਧਰਮੀ ਅਖਵਾਉਂਦੇ ਹਾਂ। ਮਨ ਕਿੱਥੇ ਡਿੱਗਿਆ ਹੈ, ਮਨ ਕਿਹੜੇ ਧਰਮ ਤੇ ਜਾ ਰਿਹਾ ਆ। ਰਿਸ਼ਤੇ ਆਪਾਂ ਜੋੜ ਲੈਂਦੇ ਹਾਂ, ਇਹ ਰਿਸ਼ਤੇ ਖਤਮ ਹੋ ਜਾਂਦੇ ਆ। ਆਪਾਂ ਉਹ ਆਪਾਂ ਉਸ ਮਾਲਕ ਦੇ ਨਾਲ ਰਿਸ਼ਤਾ ਪਾਉਣਾ ਹੈ ਜੋ ਕਦੀ ਖਤਮ ਨਹੀਂ ਹੋ ਸਕਦਾ, ਤੇ ਜਿਹਦੇ ਨਾਲ ਗੁਰਬਾਣੀ ਵਿੱਚ ਸਾਨੂੰ ਪਿਆਰ ਕਰਨ ਨੂੰ ਆਖਿਆ ਆ, ਜੋ ਸਾਡਾ ਅਕਾਲ ਪੁਰਖ ਵਾਹਿਗੁਰੂ ਜੀ ਮਾਤਾ ਪਿਤਾ ਹੈ। ਇਸ ਤਰ੍ਹਾਂ ਗੁਰਮੁਖ ਪਿਆਰੇ, ਜਦੋਂ ਆਪਾਂ ਰੈਗੂਲਰ ਅਭਿਆਸ ਕਰਦੇ ਹਾਂ ਤਾਂ ਨਾਭੀ ਦੇ ਉੱਤੇ ਚੋਟ ਵੱਜਣ ਦੇ ਨਾਲ ਬ੍ਰਹਮ ਅਗਨ ਪੈਦਾ ਹੁੰਦੀ ਆ। ਵਡਭਾਗੀ ਜੀਵਾਂ ਨੂੰ ਇੱਥੇ ਪ੍ਰਕਾਸ਼ ਵੀ ਹੋ ਜਾਂਦਾ ਹੈ ਤੇ ਉਹ ਪ੍ਰਕਾਸ਼ ਵੇਖ ਲੈਂਦੇ ਨੇ। ਜਦੋਂ ਇਹ ਬ੍ਰਹਮ ਅਗਨ ਪੈਦਾ ਹੁੰਦੀ ਆ ਤਾਂ ਸਰੀਰ ਸਾਡਾ ਤੰਦਰੁਸਤ ਨਿਰੋਗੀ ਹੋ ਜਾਂਦਾ। ਪਰ ਫਿਰ ਵੀ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ, ਅਸੀਂ ਤਾਂ ਮਾਲਕ ਨੂੰ ਪਿਆਰ ਕਰਨਾ ਹੈ। ਜਦੋਂ ਮਾਲਕ ਨੂੰ ਪਿਆਰ ਪਿਆਰ ਦੇ ਵਿੱਚ ਆਵਾਜ਼ਾਂ ਮਾਰਾਂਗੇ, ਫਿਰ ਸਾਰਾ ਕੁਝ ਆਪੇ ਹੋਈ ਜਾਣਾ। ਤੇ ਸਿਮਰਨ ਕਰਦੇ ਹੋਏ ਆਪਾਂ ਸਾਰਾ ਕੁਝ ਸੁੱਟਣਾ ਵੀ ਮਾਲਕ ਦੇ ਉੱਤੇ ਹੀ ਆ। ਸਵੇਰ ਨੂੰ ਬਸ ਉੱਠ ਗਏ, ਮਾਲਕ ਨੇ ਜਿੱਥੇ ਭੇਜਤਾ ਚਲੇ ਜਾਣਾ, ਜੋ ਬੁਲਾਤਾ ਬੋਲ ਲੈਣਾ। ਸਿਮਰਨ ਦੀ ਮੰਗ ਰੱਖਣੀ ਆ ਕਿ ਸਾਡੇ ਕੋਲੋਂ ਅਕਾਲ ਪੁਰਖ ਵਾਹਿਗੁਰੂ ਜੀ ਆਪਣੀ ਯਾਦ ਮਨ ਦੇ ਵਿੱਚ ਵਸਾਈ ਰੱਖਣਾ, ਜਿਸ ਨੂੰ ਆਪਾਂ ਸਿਮਰਨ ਕਹਿੰਦੇ ਹਾਂ। ਸਿਮਰਨ ਮਨ ਦੀ ਯਾਦ ਸ਼ਕਤੀ ਹੈ। ਸਿਮਰਨ ਅਸੀਂ ਮਾਇਆ ਦਾ ਵੀ ਕਰਦੇ ਹਾਂ, ਪਰ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਕਰਨਾ ਹੈ, ਜੋ ਸਾਨੂੰ ਮੁਕਤੀ ਦੇ ਰਾਹ ਤੇ ਲੈ ਕੇ ਜਾਵੇਗਾ।